ਪੈ ਗਈ ਥੱਲੇ ਆ।
ਤਾਂ ਅਗਨੀਵੀਰ ਫੌਜੀ ਜਵਾਨ ਜੋ ਕਿ ਜ਼ਿੰਦਗੀ ਅਤੇ ਮੌਤ ਦੀ ਲੜਾਈ ਹਾਰ ਗਿਆ ਹੈ ਅਤੇ ਉਸ ਦੀ ਹੁਣ ਮ੍ਰਿਤਕ ਦੇਹ ਫੌਜੀ ਸਨਮਾਨਾਂ ਦੇ ਨਾਲ ਪਿੰਡ ਲਿਆਂਦੀ ਗਈ ਹੈ, ਜਿੱਥੇ ਸਰਕਾਰੀ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ ਕੀਤਾ ਗਿਆ ਹੈ। ਤਾਂ ਇਹ ਪਿੰਡ ਦੀਆਂ ਗਮਗੀਨ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਪਰਿਵਾਰਿਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਪਰ ਦੂਜੇ ਪਾਸੇ ਜਿਹੜਾ ਹੈਗਾ ਇਸ ਫੌਜੀ ਜਵਾਨ ਨੂੰ ਸਲਾਮੀ ਦੇ ਕੇ ਅੰਤਿਮ ਸੰਸਕਾਰ ਕੀਤਾ ਗਿਆ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਮਹਿਜ਼ 22-23 ਸਾਲਾਂ ਦਾ ਇਹ ਨੌਜਵਾਨ ਸੀ, ਜਿਸ ਦਾ ਨਾਮ ਜਸਨਦੀਪ ਸਿੰਘ ਦੱਸਿਆ ਜਾ ਰਿਹਾ ਹੈ, ਜੋ ਕਿ 2 ਸਾਲ ਪਹਿਲਾਂ ਅਗਨੀਵੀਰ 18 ਪੰਜਾਬ ਦੇ ਵਿੱਚ ਭਰਤੀ ਹੋਇਆ ਸੀ ਤੇ ਡਿਊਟੀ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਲੱਗੀ ਹੋਈ ਸੀ। 15 ਦਿਨਾਂ ਪਹਿਲਾਂ ਉਹ ਬਿਮਾਰ ਚੱਲ ਰਿਹਾ ਸੀ ਡਿਊਟੀ ਦੇ ਦੌਰਾਨ ਤੇ ਉਸ ਤੋਂ ਬਾਅਦ ਉਹ ਛੁੱਟੀਆਂ ਉੱਤੇ ਘਰ ਆਇਆ ਹੋਇਆ ਸੀ, ਹਸਪਤਾਲ ਦੇ ਵਿੱਚ ਇਲਾਜ ਵੀ ਚੱਲ ਰਿਹਾ ਸੀ, ਪਰ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ, ਜਿਸ ਤੋਂ ਬਾਅਦ ਉਹ ਜ਼ਿੰਦਗੀ ਅਤੇ ਮੌਤ ਦੀ ਲੜਾਈ ਹਾਰ ਗਿਆ ਤੇ ਉਸ ਦੀ ਹੁਣ ਮ੍ਰਿਤਕ ਦੇਹ ਜਿਹੜੀ ਹੈ ਉਹ ਸਰਕਾਰੀ ਸਨਮਾਨਾਂ ਦੇ ਨਾਲ ਪਿੰਡ ਲਿਆਂਦੀ ਗਈ ਅਤੇ ਉਸ ਦਾ ਸੰਸਕਾਰ ਕੀਤਾ ਗਿਆ। ਤਾਂ ਅੱਜ ਉਸ ਦੀ ਮ੍ਰਿਤਕ ਦੇਹ ਫੌਜ ਅਧਿਕਾਰੀਆਂ ਵੱਲੋਂ ਤਿਰੰਗੇ ਦੇ ਵਿੱਚ ਲਪੇਟ ਕੇ ਉਸ ਦੇ ਪਿੰਡ ਲਿਆਂਦੀ ਗਈ ਹੈ। ਪਿੰਡ ਬਾਦਲ ਦੇ ਵਿੱਚ ਸਰਕਾਰੀ ਮਰਿਆਦਾ ਦੇ ਨਾਲ ਉਸ ਦਾ ਸੰਸਕਾਰ ਕੀਤਾ ਗਿਆ। ਇਸ ਮੌਕੇ ਉੱਤੇ ਫੌਜ ਦੇ ਅਧਿਕਾਰੀਆਂ ਦੇ ਨਾਲ ਸਿਵਲ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ ਹੈ। ਪਰਿਵਾਰਕ ਮੈਂਬਰਾਂ ਨੇ ਦੁਖੀ ਦਿਲ ਦੇ ਨਾਲ ਕਿਹਾ ਹੈ ਕਿ ਉਹਨਾਂ ਦਾ ਪੁੱਤ ਦੇਸ਼ ਦੇ ਲਈ ਸੇਵਾ ਕਰਦਾ ਸੀ ਤੇ ਅੱਜ ਉਹ ਨਹੀਂ ਰਿਹਾ। ਉਹਨਾਂ ਨੇ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਕੋਲੋਂ ਮਦਦ ਦੀ ਅਪੀਲ ਕੀਤੀ ਹੈ ਤਾਂ ਕਿ ਜਸਨਦੀਪ ਸਿੰਘ ਦੀ ਸ਼ਹਾਦਤ ਨੂੰ ਸਲਾਮ ਕਰਦਿਆਂ ਪਰਿਵਾਰ ਦੇ ਹੌਸਲੇ ਦੀ ਪ੍ਰਸ਼ੰਸਾ ਕੀਤੀ ਗਈ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਅਗਨੀਵੀਰ ਜਸਨਦੀਪ ਸਿੰਘ ਹਲਕਾ ਲੰਬੀ ਦੇ ਪਿੰਡ ਬਾਦਲ ਦਾ ਰਹਿਣ ਵਾਲਾ ਸੀ, ਜੋ ਕਿ 2 ਸਾਲ ਪਹਿਲਾਂ ਅਗਨੀਵੀਰ 18 ਪੰਜਾਬ ਦੇ ਵਿੱਚ ਭਰਤੀ ਹੋਇਆ ਸੀ। ਡਿਊਟੀ ਦੌਰਾਨ ਬਿਮਾਰ ਹੋਣ ਦੇ ਚੱਲਦੇ ਜਦੋਂ ਛੁੱਟੀ ਉੱਤੇ ਘਰ ਆਇਆ ਤਾਂ ਹਸਪਤਾਲ ਦੇ ਵਿੱਚ ਇਲਾਜ ਵੀ ਚੱਲਿਆ, ਪਰ ਉੱਥੇ ਉਸ ਦੀ ਮੌਤ ਹੋ ਗਈ। ਤਾਂ ਹੁਣ ਫੌਜੀ ਸਨਮਾਨਾਂ ਦੇ ਨਾਲ ਇਸ ਦਾ ਅੰਤਿਮ ਸੰਸਕਾਰ ਕੀਤਾ ਗਿਆ। ਤਾਂ ਪਰਿਵਾਰਕ ਮੈਂਬਰ ਅਤੇ ਸਥਾਨਕ ਵਾਸੀ ਕੀ ਕੁਝ ਕਹਿੰਦੇ ਨਜ਼ਰ ਆਏ, ਸੁਣਦੇ ਹਾਂ।
ਹਾਂਜੀ, ਕੀ ਨਾਂ ਕੀ ਹੈ?
ਮੇਰਾ ਨਾਮ ਛੱਤਰ ਸਿੰਘ ਹੈ। ਹਾਂਜੀ। ਸਾਬਕਾ ਪੰਚਾਇਤ ਮੈਂਬਰ ਜੀ।
ਇਹ ਬੱਚਾ ਬੜਾ ਹੋਣਹਾਰ ਬੱਚਾ ਸੀ ਸਾਡੇ ਪਿੰਡ ਦਾ। ਇਹ ਅੰਮ੍ਰਿਤਸਰ ਇਹਨਾਂ ਦੀ ਡਿਊਟੀ ਸੀ, ਅਗਨੀਵੀਰ ਦੇ ਵਿੱਚ ਸੀਗਾ ਇਹ ਬੱਚਾ। ਤੇ ਉੱਥੇ ਜੀ ਕਿਤੇ ਬਿਮਾਰ ਹੋ ਗਿਆ ਜੀ ਤੇ ਪਿੰਡ ਆ ਗਿਆ। ਫਿਰ ਇਹਨਾਂ ਨੂੰ ਉੱਥੇ ਹੀ ਦਾਖਲ ਕੀਤਾ ਗਿਆ ਬਠਿੰਡੇ। ਬਠਿੰਡੇ ਤੋਂ ਏਅਰ ਐਂਬੂਲੈਂਸ 'ਤੇ ਇਹਨੂੰ ਦਿੱਲੀ ਵੀ ਲੈ ਗਏ ਜੀ, ਉੱਥੇ ਇਲਾਜ ਹੋਇਆ ਜੀ ਤੇ ਬੱਚਾ ਨਹੀਂ ਬਚ ਸਕਿਆ। ਚਲੋ ਮਿਲਟਰੀ ਨੇ ਵੀ ਕੋਸ਼ਿਸ਼ ਕੀਤੀ ਹੈ ਪੂਰੀ। ਹੁਣ ਸਾਡੀ ਇਹ ਮੰਗ ਆ ਸਾਰੇ ਨਗਰ ਵੱਲੋਂ, ਪਿੰਡ ਵੱਲੋਂ, ਸਾਰਿਆਂ ਵੱਲੋਂ, ਰਿਸ਼ਤੇਦਾਰਾਂ ਵੱਲੋਂ ਵੀ ਇਹ ਪਰਿਵਾਰ ਦੇ ਤਾਂ ਹੁਣ ਕੁਛ ਸੁੱਝਦੀ ਨਹੀਂ, ਨਿੱਕਾ ਬੱਚਾ ਚਲਾ ਗਿਆ 22-23 ਸਾਲ ਦਾ। ਅਸੀਂ ਚਾਹੁੰਦੇ ਵੀ ਇਹਨਾਂ ਦੇ ਪਰਿਵਾਰ ਦੀ ਸਰਕਾਰ ਵੱਲੋਂ ਮਾਲੀ ਸਹਾਇਤਾ ਜਿੰਨੀ ਵੀ ਵੱਧ ਤੋਂ ਵੱਧ ਹੁੰਦੀ ਹੈ ਉਹ ਕੀਤੀ ਜਾਵੇ ਇਹਨਾਂ ਵਾਸਤੇ। ਦਿਹਾੜੀਦਾਰ ਮਜ਼ਦੂਰ ਪਰਿਵਾਰ ਹੈ ਇਹ, ਔਰ ਘਰ ਵੇਖ ਲਓ, ਆਹ ਘਰ ਆ ਇਹਨਾਂ ਦਾ ਤੇ ਕੋਈ ਦਿਹਾੜੀ ਵਾਲੇ ਬੰਦੇ ਆ, ਦੋ ਭਰਾ ਇਹਦੇ। ਇਹਨਾਂ ਦੇ ਪਿਤਾ ਜੀ ਆ ਜਿਹੜੇ ਡੈਥ ਹੋਈ ਕਾਕੇ ਦੀ, ਉਹਦੇ ਪਿਤਾ ਜੀ ਕੈਂਸਰ ਪੀੜਤ ਆ ਤੇ ਅਧਰੰਗ ਦੀ ਸ਼ਿਕਾਇਤ ਵੀ ਹੋਈ ਆ ਪਿੱਛੇ ਜੇ, ਉਹ ਵੀ ਬਹੁਤ ਬਿਮਾਰ ਰਹਿੰਦੇ ਆ ਵਿਚਾਰੇ। ਅਸੀਂ ਤਾਂ ਚਾਹੁੰਦੇ ਆ ਵੀ ਇਹਨਾਂ ਦੀ ਵੱਧ ਤੋਂ ਵੱਧ ਪੰਜਾਬ ਸਰਕਾਰ ਔਰ ਸੈਂਟਰ ਸਰਕਾਰ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੇ ਜਿੰਨੀ ਵੀ ਹੋ ਸਕਦੀ ਹੈ। ਅਸੀਂ ਹੋਰ ਵੀ ਜਿਹੜੀਆਂ ਸੰਸਥਾਵਾਂ ਨੇ ਜਿਹੜੀਆਂ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਪਰਿਵਾਰ ਦੀ ਮਦਦ ਕੀਤੀ ਜਾਵੇ। ਹਾਂਜੀ।